ਹਾਂਜੀ, ਕੀ ਹਾਲ ਚਾਲ ਆ ਸਾਰੇ ਦੋਸਤਾਂ ਮਿੱਤਰਾਂ? ਉਮੀਦ ਕਰਦੇ ਠੀਕ ਠਾਕ ਹੋ, ਤੁਹਾਡੇ ਜਾਨਵਰ ਵੀ ਸੈੱਟ ਬੈਟ ਹੋਣਗੇ। ਤੇ ਲਓ ਵੀ ਮਿੱਤਰੋ, ਆ ਬੱਚਿਆਂ ਨੂੰ ਆਪਾਂ ਭਿਉਂਤੇ ਪਏ ਛੋਲੇ ਦਿੰਨੇ ਇਹਨਾਂ ਨੂੰ। ਤੇ ਇੱਕ ਨਾ ਬਈ ਇੱਥੇ ਨਾ ਗੋਲਾ ਆਇਆ ਵਿਆ, ਦੇਖੋ ਇਧਰ, ਮੈਂ ਹੁਣੀ ਦੇਖਿਆ। ਆ ਦੇ ਆ ਦੇ ਆ ਦੇ ਆ ਦੇ, ਲੰਘ ਗਿਆ, ਹਟ ਜੂ, ਦਿਖਾਉਣਾ ਤੁਹਾਨੂੰ ਮੈਂ। ਆ ਰਿਹਾ ਬਈ, ਪਤਾ ਨਹੀਂ ਇਹਨੂੰ ਕੀ ਹੋਇਆ ਵਾ। ਚੱਲ ਹੈ, ਚੱਲ ਬਾਹਰ। ਓਏ ਓਏ, ਫੇਰ ਥੱਲੇ ਵੜ ਗਿਆ ਬਾਈ ਯਾਰ, ਦੱਸ। ਚੱਲ ਕੋਈ ਨਹੀਂ। ਤੇ ਇੱਕ ਨਾ ਜਾਨਵਰ ਬੱਚੇ ਚੱਲ ਕੇ ਅੱਜ ਡਾਉਣੇ, ਅਖੀਰਲੇ ਦਿਨ ਬਈ ਅੱਜ ਡਾਉਣੇ ਆਪਾਂ, ਠੀਕ ਆ। ਤੇ ਆਹ ਆਪਣੇ ਕੁੱਕੜ ਸਫਾਈ ਕਰਤੀ ਬਈ ਅੱਜ ਕੋਠੇ ਦੀ, ਸਵੇਰੇ ਸਵੇਰੇ ਕਚਰਾ ਸਾਰਾ ਗੱਟੇ 'ਚ ਪਾਤਾ ਆਪਾਂ। ਤੇ ਆਹ ਦੇਖ ਲਓ, ਇੱਥੇ ਜਿਹੜੀਆਂ ਲੱਕੜਾਂ ਪਈਆਂ ਉਹ ਵੀ ਚੱਕਤੀਆਂ, ਉਹ ਪੰਗਾ ਉਧਰ, ਠੀਕ ਆ। ਤੇ ਆਹ ਗਮਲੇ 'ਚੋਂ ਮਿੱਟੀ ਮੁੱਟੀ ਕੱਢ ਕੇ ਵੀ ਇਹਨਾਂ ਕੋਲ ਹੀ ਛੱਡ ਦੇਣੀ ਆ, ਗਮਲੇ 'ਚ ਆਪਾਂ ਨਵੇਂ ਪੌਦੇ ਲਿਆ ਕੇ ਲਾਵਾਂਗੇ। ਆਹ ਸਾਰਾ ਕਚਰਾ ਵੀ ਬਸ ਹੁਣ ਸਿਆਲਾਂ ਦੇ ਵਿੱਚ ਮੱਚ ਜਾਊਗਾ, ਓਕੇ, ਜਮਾਂ ਵਿਹਲਾ ਹੋ ਜੂ ਇੱਥੋਂ। ਤੇ ਨਵੇਂ ਮੁਰਗੇ ਬਈ ਆ ਦੇਖ ਲਓ ਆਪਣੇ ਖਾਣ ਲੱਗ ਗਏ ਹੁਣ ਦਾਣਾ ਪਾਣੀ। ਓਏ ਓਏ, ਨਹੀਂ ਕੁਛ ਕਹਿੰਦਾ। ਕੜਾਈ ਸਾਈਡ ਤੇ ਰੱਖਦੇ ਆ। ਤੇ ਅੱਜ ਮੇਰਾ ਚਿੱਤ ਕਰਦਾ ਯਾਰ ਪਿੰਜਰੇ 'ਚ ਬਾਹਰ ਕੱਢ ਦਈਏ, ਦੇਖਦੇ ਆ ਇਹ ਕਿੰਨਾ ਕੁ ਲੜਦੇ ਆ। ਪਾਸੇ ਹੋ ਮਾੜਾ ਜਿਹਾ। ਆ ਲੈ ਵੇ, ਬਾਰੀ ਅੜ ਗਈ। ਓਹੋ, ਲੈ ਵੀ, ਉਹ ਦੇਖੋ ਬਿੱਠਾਂ ਕਿੰਨੀਆਂ ਲੱਗੀਆਂ। ਇੱਥੇ ਹੀ ਛੱਡ ਦਿੰਨੇ ਆ। ਚੱਕੋ ਵੀ, ਹਾਂ ਲਾ ਦਈਏ ਬਾਹਰ ਜਾਂ ਹੋਰ ਨਾ ਵਿੱਚ ਹੀ ਵੜ ਜਾਣ। ਦੇਖੋ ਕਿੰਨਾ ਕੜਮਾ ਸੀਗਾ, ਲੱਕੜ ਦੀ ਨਾ ਮਾੜਾ ਜਿਹਾ ਸੈੱਟ ਕਰ ਦਿੰਨੇ ਆ ਇੱਥੋਂ ਚੱਕ ਕੇ ਨਾ। ਬੱਚੇ ਬਈ ਛਤਰੀ ਛੁਤਰੀ ਲੱਗੀ ਵੀ ਹੈ, ਚੱਲ ਕੇ ਬਾ ਗਹਿਰਦੇ ਆ। ਇੱਕੋ ਮਿੰਟ, ਪਾਸੇ ਪਾਸੇ ਪਾਸੇ, ਚੱਲ ਬਾਹਰ ਫਿਰ ਭੱਜ ਚੱਲ ਹੈ। ਲਓ ਜੀ, ਖੁੱਡਾ ਕਰਤਾ ਓਕੇ। ਆ ਜਾਓ ਬਾਹਰ ਤੁਸੀਂ ਵੀ। ਹੁਣ ਦੇਖਦੇ ਆ ਇਹ ਲੜਦੀਆਂ ਕਿ ਨਹੀਂ। ਆਪਾਂ ਦਸ ਮਿੰਟ ਤਾੜ ਕੇ ਦੇਖਦੇ ਆ। ਖੁੜੇ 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 ਖੁੜੇ, ਚੱਲ। ਦੇਖਦੇ ਆ ਕਿੰਨਾ ਕੁ ਲੜਦੇ ਆ। ਆਈਂ ਭੇੜ ਦਿੰਦੇ ਆ ਹੁਣ ਵੀ, ਕਿਸੇ ਨੇ ਧੱਕਾ ਲਾ ਕੇ ਬਾਹਰ ਆ ਜਾਣਗੇ, ਕੋਈ ਚੱਕਰ ਨਹੀਂ। ਆ ਲਓ, ਚਲੋ ਫਿਰ ਚੱਲ ਗਏ, ਕੱਢ ਗਏ। ਦੇਖੋ ਬਈ ਪਾਪਾ ਵੀ ਬਿਠਾਈ ਬੈਠਾ ਸੀ, ਤਿੰਨ ਚਾਰ ਉੱਤੇ ਬੈਠੇ ਆ, ਪੰਜ ਛੇ ਇੱਥੇ ਬੈਠੇ ਆ ਤੇ ਕੁਛ ਇੱਥੇ ਬੈਠੇ ਆ। ਕੁਛ ਜਾਲ ਦੇ ਵਿੱਚ ਇੱਕ, ਇਹ ਦੋ ਆ, ਇੱਕ ਨੀਲਾ ਜਿਹਾ, ਇੱਕ ਹੋਰ ਆ, ਤਿੰਨ ਉੱਤੇ ਜਾਲ ਤੇ ਬੈਠੇ ਆ। ਤੇ ਬਾਈ ਭਾਪੇ ਨੇ ਇਹ ਨਾ ਜਿਹੜੇ ਹੈਗੇ ਆ ਇਹ ਜਿੰਨੇ ਵੀ ਛੇ ਸੱਤ ਕਿੰਨੇ ਇਹ, ਇੱਕ ਦੋ ਤਿੰਨ ਤੇ ਛੇ ਨੌ, ਠੀਕ ਹੈ, ਤੇ ਤਿੰਨ ਗਿਆਰਾਂ ਦਸ ਗਿਆਰਾਂ ਬੱਚੇ ਬਾਈ ਪੱਕੇ ਲਾ ਲਏ, ਸਾਰੇ ਨਵੇਂ ਆ। ਤੇ ਉਹ ਆਪਾਂ ਇੱਕ ਦਿਨ ਚ ਵਲੌਗ ਬਣਾਵਾਂਗੇ, ਦਿਖਾਵਾਂਗੇ। ਦੇਖੋ ਬਈ ਜਾਨਵਰ ਸਾਰੇ ਐਕਟਿਵ ਆ, ਓਕੇ ਰਿਪੋਰਟਾਂ ਕੱਢਦੇ ਆ ਬਾਹਰ। ਆਹ ਜਿਹਨਾਂ ਨੂੰ ਡਾਲ ਗਈ ਮੈਂ ਧੁੱਪ ਜੀ ਲੱਗ ਜੂਗੀ। ਚੱਲ ਵੀ ਭੋਲੂ ਓਏ। ਲਓ ਵੀ ਬਾਈ ਸਾਰੇ ਬਿਠਾਤੇ ਆਪਾਂ, ਜਿਹੜਾ ਉਦਣ ਮੁੜ ਕੇ ਆਇਆ ਬੱਚਾ ਉਹ ਵੀ ਬਿਠਾਤਾ। ਠੀਕ ਆ, ਹੁਣ ਇਹਨਾਂ ਨੂੰ ਆਪਾਂ ਡਾਉਂਦੇ ਆ। ਉੱਡ ਗਏ ਉੱਡ ਗਏ ਉੱਡ ਗਏ। ਆ ਮੁੜ ਕੇ ਆਇਆ, ਆ ਰਿਹਾ। ਆ ਨਹੀਂ ਆਂਦਾ, ਆ ਵੀਰੇ ਇਹ ਮੁੜ ਕੇ ਆਇਆ। ਲਾਲ ਸਿਰਾ ਜਿਹਾ ਢਿੱਡ ਵਾਲਾ। ਆ ਕਿਹੜੇ ਰਹਿ ਗਏ? ਚੱਲ ਸਾਰੇ ਟੱਕਰ ਤੇ। ਆ ਡੰਡੇ ਵਾਲਾ ਇਹ ਤਾਂ ਕੋਈ ਚੱਕਰ ਨਹੀਂ। ਚੱਲ ਇੱਕ ਇੱਥੇ ਨਿੱਕਾ ਹੋਰ ਸੀਗਾ, ਹੈਂ ਇੱਧਰ ਤਾਂ ਡੱਗ ਡੁੱਗ ਪਿਆ। ਲਓ ਬਾਈ ਪਾਪਾ ਵੀ ਬੱਚੇ ਡਾਉਣ ਲੱਗੇ। ਇਹ ਆ ਰਿਹਾ ਦੂਜਾ ਆਪਣਾ ਛੋਟਾ ਨਵਾਂ। ਆਹ ਦੇ ਚਲੋ ਵੀ ਚਲੋ, ਇੱਕ ਆ ਰਿਹਾ ਚੀਨਾ ਜਿਹਾ ਨਵਾਂ ਹੋ ਫਿਰਦਾ ਮੂਹਰੇ ਮੂਹਰੇ। ਆ ਵੀਰੇ ਚੱਲ ਬਈ ਕਿੱਧਰ ਗਈ? ਆ ਰਿਹਾ, ਆ ਫਿਰਦੇ ਆਪਣੇ ਦੂਜੇ ਵੱਡੇ, ਆ ਰਿਹਾ ਮਗਰ ਆ ਜੂਗਾ। ਚੱਲ ਕੋਈ ਚੱਕਰ ਨਹੀਂ। ਓਏ ਆ ਕਿਤੇ ਚੱਲ ਰਲਾ ਆਪੇ ਤਾਂ ਗਹਿਰ ਤੇ ਆਵੇ। ਔਰ ਆਪਣੇ ਵਾਲਾ ਆ ਵੀ ਆ ਗਿਆ। ਆ ਜਾ ਆ ਜਾ ਆ ਜਾ ਭਗਤਾ ਆ ਜਾ। ਲਓ ਓਏ ਬਾਈ ਤਿੰਨ ਚਾਰ ਆ ਕੇ ਬਹਿ ਗਏ ਆ। ਉਹੀ ਇੱਕ ਤਾਂ ਆਪਣਾ ਹਰੇ ਡੰਡੇ ਵਾਲਾ ਤੇ ਇੱਕ ਜਿਹੜਾ ਨਵਾਂ ਗਜਾਏ ਵੇ ਚਾਰ ਆਪਣੇ, ਉਹਨਾਂ ਚੋਂ ਇੱਕ ਆ ਗਿਆ, ਦੂਜਾ ਉੱਡਿਆ ਫਿਰਦਾ ਆ ਰਿਹਾ ਹੁੰਦਾ। ਆ ਤੇਰਾ ਆਪੇ ਬਹਿ ਜੂਗਾ। ਰਾਹ ਤਾਂ ਲੱਗਿਆ ਵੇ, ਇੱਕ ਦਿਨ ਪਹਿਲਾਂ ਵੀ ਛੱਡੇ ਸੀਗੇ, ਆ ਗਿਆ ਸੀ ਉਦਣ ਵੀ। ਦੂਜਾ ਇਹਦਾ ਭਾਈ ਆਪਾਂ ਡਾਇਆ ਨੀ, ਉਹ ਥੱਲੇ ਆ ਡੋਲੀ 'ਚ ਬਾਈ, ਉਹਨੂੰ ਸੋਲਿਆਂ ਤੇ ਕੀਤਾ ਵਾ ਤਾਂ ਕਰਕੇ। ਠੀਕ ਹੈ ਜੀ, ਉਹ ਜਾਂਦਾ ਮੁੜਿਆ ਆਪੇ ਇਹ ਆ ਜਾਊਗਾ। ਇਹ ਵੇਖੇ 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 ਕ੍ਰੈਸ਼ ਨਾ ਹੋ ਜੀ ਉਧਰ ਹੀ ਕਿਤੇ ਬਾਈ। ਇਹਨੂੰ ਮੈਂ ਲਾ ਲਾਂ ਫਿਰ ਤੁਹਾਨੂੰ ਮਿਲਦਾ। ਲਓ ਬਾਈ ਮੁਰਗੀਆਂ ਚੈੱਕ ਕਰਦੇ ਆ। ਲੈ ਇਹ ਤਾਂ ਪੂਰਾ ਓਕੇ ਆ ਕੰਮ, ਨਹੀਂ ਲੜੀਆਂ ਲੁੜੀਆਂ। ਲੈ ਠੀਕ ਆ ਵੀ ਠੀਕ ਆ, ਬਹੁਤ ਵਧੀਆ ਓਕੇ ਆ ਕੰਮ। ਹੁਣ ਇਹਨਾਂ ਨੂੰ ਆਈਂ ਰੱਖਿਆ ਕਰਾਂਗੇ, ਜਾਲੀ ਜੀ ਬਾਹਰ ਹੀ ਰਹਿਣ ਦਿੰਦੇ ਆ। ਉਹ ਵੀ ਥੋੜਾ ਕੁ ਟਾਈਮ ਹੀ ਡਰਨਗੇ, ਖੂੰਜੇ ਲੱਗੀਆਂ ਖੜੀਆਂ ਨਾ, ਜਦੋਂ ਮਾੜੇ ਜਿਹੇ ਹੋ ਗਏ ਨਾ ਹੋਰ ਦੋ ਚਾਰ ਦਿਨ ਇਹਨਾਂ ਨੂੰ ਆਈ ਫੇਰ ਨਹੀਂ, ਬਸ ਓਕੇ ਰਿਪੋਰਟਾਂ ਹੋ ਜਾਣਗੀਆਂ, ਫੇਰ ਨਹੀਂ ਲੜਦੀਆਂ।
ਚਲੋ ਜੀ, ਉਹ ਫਿਰਦੇ ਰਹਿਣ ਦੇ ਨੇ, ਖੋਲ ਦਈਏ ਯਾਰ ਦਸ ਮਿੰਟ ਹਨਾ, ਇੱਥੇ ਹੀ ਆ ਕੋਠੇ ਤੇ, ਕਿਹੜਾ ਜਾਣਾ ਕਿਤੇ। ਤੇ ਬੱਚਾ ਬਈ ਉਹ ਲਾਲ ਢਿੱਡ ਵਾਲਾ ਇੱਧਰ ਨੂੰ ਚੱਲ ਗਿਆ ਤੇ ਆ ਜਾਊਗਾ ਦੂਜਾ ਛੋਟਾ ਬੱਚਾ, ਉਹ ਹਜੇ ਉੱਡਾ ਹੀ ਫਿਰਦਾ, ਬਹਿੰਦਾ ਨਹੀਂ, ਆਪੇ ਬਹਿ ਜਾਊਗਾ ਆਪਦੀ ਮਰਜ਼ੀ। ਉਹ ਲੱਗੀ ਤੇ ਮੇਰੇ ਸਾਹਮਣੇ ਆਉਂਦਾ ਫਿਰ ਭੜਕਾਏ ਤੇ ਉਹਦੇ ਡਰਨਾ ਹੀ ਆ ਤੇ ਉਹਨੂੰ ਫਿਰਦਾ ਰਹਿੰਦਾ। ਇਹ ਵੀਡੀਓ ਦਾ ਇੱਥੇ ਐਂਡ ਕਰ ਦੇਣੀ। ਜਿਹੜੇ ਆਪਣੇ ਚੈਨਲ ਨਵੇਂ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਕਰ ਲਾਈਕ, ਕਮੈਂਟ ਕਰਕੇ ਜੂਸ ਵੀਡੀਓ ਕਿੱਦਾਂ ਲੱਗੀ। ਤੇ ਬਾਈ ਅੱਜ ਅਖੀਰਲੇ ਦਿਨ ਆਪਾਂ ਬੱਚੇ ਉਡਾਏ ਸੀ, ਹੁਣ ਆਪਾਂ ਬਸ ਬੰਦ ਕਰ ਦੇਣੇ, ਜਮਾਂ ਨਹੀਂ ਬਾਹਰ ਕੱਢਣੇ। ਇਹ ਨਵੇਂ ਉਡਾਇਆ ਕਰਾਂਗੇ ਜਿਹੜੇ ਤਿੰਨ ਚਾਰ ਲਾਲ ਸਿਰਾ ਤੇ ਉਹ ਜਿਹੜਾ ਛੋਟਾ ਬੱਚਾ, ਤਿੰਨ ਚਾਰ ਹੀ ਹੈ ਨਵੇਂ, ਚਾਰੇ ਉਡਾਇਆ ਕਰਾਂਗੇ ਬਸ, ਹੋਰ ਕੋਈ ਨਹੀਂ, ਬਾਕੀ ਸਭ ਬੰਦ। ਓਕੇ, ਉਹ ਆ ਗਈਆਂ ਕਾਲੀਆਂ ਮੁਰਗੀਆਂ, ਦੂਜੀਆਂ ਵੀ ਆ ਜਾਣਗੀਆਂ, ਕੋਈ ਚੱਕਰ ਨਹੀਂ ਆਪੇ। ਠੀਕ ਆ ਬਾਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।